ਇਸ ਜਾਨਵਰ ਦਾ ਜਿਹੜਾ ਰੇਟ ਆ ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਦਿਖਾਈਏ ਨਾ।
ਕਰ ਦੇਣਾ।
ਝੋਟੀ ਦਾ ਜਿਹੜਾ ਲੇਵਾ ਵਾ ਨੇੜੋਂ ਹੋ ਕੇ ਦਿਖਾਉਂਦੇ ਆ, ਥਣ ਗਿੱਠ ਗਿੱਠ ਤੇ ਪਏ ਆ ਚਾਰੇ। ਸਵਾਗਤ ਆ ਮਿੱਤਰੋ PB ਉਨੱਤੀ Dhudike ਚੈਨਲ ਤੇ। ਅੱਜ ਆਪਾਂ ਤੁਹਾਨੂੰ ਇੱਕ ਜਿਹੜਾ ਪੂਰਾ ਸ਼ੌਕੀਨ ਆ ਕੋਕਾ ਪੀਸ ਦਿਖਾਉਣ ਲੱਗੇ ਆ, ਜਿਹਦੀ ਕਿ ਬਾਈ ਹੁਣਾਂ ਕੋਲੇ ਡਿਟੇਲ ਫੁੱਲ ਨਾਨੀ ਤੱਕ, ਕਿਹੜੇ ਸੀਮਨ ਦੀ ਗਾਂ ਪੂਰਾ ਚੰਗਾ ਸੀਮਨ ਲੱਗਿਆ ਹੋਇਆ, ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਕਿਉਂਕਿ ਸੱਜਣਾ ਮਿੱਤਰਾਂ ਦੇ ਬਾਹਲਿਆਂ ਦੇ ਆਪਣੇ ਦੇ ਸੁਨੇਹੇ ਇਹ ਆਉਂਦੇ ਆ ਕਿ ਬਾਈ ਰੇਟ ਵੀਡੀਓ ਦੇ ਵਿੱਚ ਕਰਿਆ ਕਰੋ, ਤੇ ਆਪਾਂ ਜਿਹੜਾ ਇਸ ਜਾਨਵਰ ਦਾ ਰੇਟ ਵੀ ਅੱਜ ਵੀਡੀਓ ਦੇ ਵਿੱਚ ਹੀ ਕਰਾਂਗੇ ਤੇ ਸਾਰੀ ਜਾਣਕਾਰੀ ਲਵਾਂਗੇ ਬਾਈ ਹੁਣਾਂ ਨੂੰ ਕਿਹੜੇ ਪਿੰਡ ਤੋਂ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਸਵਾਗਤ ਆ ਬਾਈ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੇ ਚਲੋ ਆਪਾਂ ਇਸ ਕਰਮ ਵਾਲੀ ਦੀ ਗੱਲ ਕਰਦੇ ਆਂ।
ਹਾਂਜੀ ਹਾਂਜੀ
ਤੇ ਜਿਵੇਂ ਚੰਗੀ ਪਲੀ ਪੁਲੀ ਆ ਝੋਟੀ ਹਨਾ, ਬਹੁਤ ਸ਼ੌਕੀਨ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋਈ ਪਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਿਵੇਂ ਫਿਰ ਕਿੰਨੀ ਕੁ ਸਾਂਭ ਸੂੰਭ ਲੱਗ ਗਈ ਇਹਨੂੰ ਇੰਨੀ ਤਿਆਰ ਕਰਨ ਤੇ?
ਸੰਭਾਲ ਤਾਂ ਵੀ ਬਹੁਤ ਕੀਤੀ ਹੈ, ਹੱਦੋਂ ਵੱਧ ਹੀ ਆ, ਸਾਰਾ ਜ਼ੋਰ ਇਹ ਤੇ ਸੀਗਾ।
ਹੂੰ, ਠੀਕ ਆ, ਤੇ
ਹਾਂਜੀ ਹਾਂਜੀ। ਬਸ ਘਰ ਦੀ ਫੀਡ ਤਿਆਰ ਕਰਕੇ ਸਾਰਾ ਕੁਝ ਰਿਲੇਟਡ ਆਪਾਂ ਘਰ ਦੀ ਵੀ ਪਾਈ ਉਹਨੂੰ ਤਿਆਰ ਕੀਤਾ ਹੈ।
ਠੀਕ ਆ।
ਹਾਂਜੀ। ਨਹੀਂ, ਨਿੱਕੀ ਹੁੰਦੀ ਹੈ ਜਿਹਦੀ ਮਾਂ ਦੇ ਉਹਦੇ ਦੁੱਧ ਦੁੱਧ ਪੂਰਾ ਜਗ੍ਹਾ ਇਹਦੀ ਮਾਂ ਦਾ ਵੀ, ਆਪਾਂ ਕੋਈ ਉਹ ਚੱਕਰ ਨਹੀਂ ਆਪਾਂ
ਹੂੰ। ਤੇ ਪਹਿਲਾਂ ਆਪਾਂ ਹੁਣ ਇਹਦੀ ਜਾਣਕਾਰੀ ਤੋਂ ਲੱਗ ਗਏ ਜਾਂ ਇਹਦੀ ਨਾਨੀ ਤੋਂ ਕਿ ਇਹਦੀ ਮਾਂ ਦੀ ਜਾਣਕਾਰੀ ਤੋਂ ਲੱਗ ਗਏ, ਤਾਂ ਕਿ ਆਪਣੇ।
ਜਿੱਥੋਂ ਮਰਜ਼ੀ ਲੱਗ ਜਾਓ ਜੀ। ਆਹ ਨਾਨੀ ਖੜੀ ਹੈ ਜੀ ਇਹਦੀ, ਨਾਨੀ ਇਹ ਕਿਤੋਂ ਲਈ ਆਪਾਂ ਕੱਟੀ ਤਿੰਨ ਹਜ਼ਾਰ ਦੀ।
ਹਾਂ, ਠੀਕ ਆ, ਠੀਕ ਆ।
ਹਾਂਜੀ, ਉਹਦੇ ਪਾਲੀ ਇਹ ਵੀ ਪੂਰੀ ਪਾਲੀ ਗਹਿਰੇ ਛੇ ਮੰਤਰ ਹੈ ਜੀ ਸੁਲਤਾਨ ਦਾ।
ਅੱਛਾ
ਹਾਂਜੀ, ਉਹ ਵੀ ਤਿੰਨਾਂ ਸਾਲਾਂ ਦੀ, ਪੌਣੇ ਤਿੰਨਾਂ ਸਾਲ ਸਵਾਲੀ ਸੀ ਆਪਾਂ।
ਜੀ, ਆਹ ਤੁਸੀਂ ਤਿੰਨ ਹਜ਼ਾਰ ਦੀ ਲਿਆ ਕੇ ਜੀ ਤੋਂ ਆਪਦਾ ਕਾਰੋਬਾਰ ਤੋਂ ਸ਼ੁਰੂ ਕੀਤਾ ਹਨਾ, ਤੇ ਇਹਦੇ ਫਿਰ ਗਾਂਹ ਧਰਾਇਆ ਸੀਗਾ ਸੁਲਤਾਨ ਦਾ।
ਹਾਂਜੀ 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 ਹਾਂਜੀ। ਸੁਲਤਾਨ ਦਾ ਟੀਕਾ।
ਸੁਲਤਾਨ ਜਾਣੀ ਦੀ ਆਹ ਝੋਟੀ ਦੀ ਉਹ ਮਾਂ ਆ ਗਈ ਜਿਹੜਾ ਸੁਲਤਾਨ ਦਾ ਸੀਮਨ ਸੀਗਾ ਹਨਾ।
ਹਾਂ ਹਾਂ, ਉਹ ਸੁਲਤਾਨ। ਹਾਂ ਹਾਂ, ਇਹ ਝੋਟੀ ਦੀ ਮਾਂ।
ਹਾਂ, ਆਹ ਝੋਟੀ ਦੀ ਮਾਂ ਆ ਗਈ ਉਹ। ਤੇ ਉਹ ਬਾਈ ਸੁਲਤਾਨ ਦੀ ਜਿਹੜੀ ਸੀਗੀ ਉਹਨੇ ਕਿੰਨਾ ਦੁੱਧ ਦਿੱਤਾ ਇਹਦੀ ਮਾਂ ਨੇ?
ਉਹਨੇ ਬਈ ਮੈਂ ਨਾਰਮਲ ਖੁਰਾਕ ਤੇ ਗਿਆਰਾਂ ਕਿਲੋ ਦੁੱਧ ਚੋਇਆ।
ਗਿਆਰਾਂ ਕਿੱਲੋ ਚੋਇਆ।
ਹਾਂ, ਪਹਿਲੇ।
ਕਿਹੜੇ ਸੂਏ? ਪਹਿਲੇ ਸੂਏ।
ਹਾਂਜੀ।
ਤੇ ਦੂਜੇ ਸੂਏ?
ਦੂਜੇ ਸੂਏ ਮਹੀਨਾ ਕੁ ਵੀ ਆ ਕੱਟਾ ਖੜਾ ਰੁਸਤ ਪੈਂਦਾ ਦਾ, ਉਹ ਮਹੀਨਾ ਕੁ ਉਦੋਂ ਮਰ ਗਿਆ, ਉਹ ਬਿਮਾਰੀ ਲੱਗ ਗਈ ਵਿਚਾਰੀ ਨੂੰ ਕੋਈ ਕੋਈ।
ਠੀਕ ਆ ਜੀ।
ਹਾਂਜੀ, ਮੈਂ ਲੁਧਿਆਣੇ ਵੀ ਲੈ ਗਿਆ ਜੂਨੀ ਪ੍ਰਾਈਵੇਟ ਨਹੀਂ ਇਲਾਜ ਆਇਆ।
ਅੱਛਾ, ਠੀਕ ਆ। ਹਾਂ, ਇਹ ਹੀ ਆ। ਹਾਂ, ਨਹੀਂ ਇਲਾਜ ਹੋਇਆ। ਹਾਂ, ਇਹੀ ਘਾਟੇ ਵੱਡੇ ਪੈ ਜਾਂਦੇ ਜਿਹੜੇ ਆਪਣੇ ਆਪਾਂ ਨੂੰ ਹਨਾ।
ਹਾਂਜੀ ਹਾਂਜੀ, ਝੋਟੀ ਬਹੁਤ ਸੁਨੱਖੀ, ਆਪਣੇ ਕੋਲ ਵੀਡੀਓ ਵੀ ਪਈ ਉਹਦੀ, ਐਂ ਚੱਕਰ ਇਹਦੀ ਨਾਲ ਖੜੀ ਇਹਦੀ।
ਹਾਂ,
ਹਾਂ, ਉਹ ਵੀ ਆਪਾਂ ਦਿਖਾ ਦਾਂਗੇ। ਨਹੀਂ ਜੀ ਕਿਤੇ ਗਿਆ।
ਹੂੰ। ਤੇ ਬਈ ਸੀਮਨਾਂ ਦੀ ਜਾਣਕਾਰੀ ਬੜੀ ਆ, ਤੇ ਤੁਹਾਨੂੰ ਆਪ ਨੂੰ ਸ਼ੌਂਕ ਆ ਜਾਂ ਕਿਵੇਂ ਡਾਕਟਰ ਸਾਹਿਬ ਦੀ ਸਲਾਹ ਨਾਲ?
ਨਹੀਂ, ਸ਼ੌਂਕ ਆ ਜੀ ਆਪ ਨੂੰ, ਗਗਨ ਨੇ ਸ਼ੌਂਕ ਪਾਇਆ ਵਾ ਡਾਕਟਰ ਨੇ ਆਪਣੇ ਦੌਰ ਵਾਲੇ।
ਡਾਕਟਰ ਨੇ, ਹਾਂ, ਬਹੁਤ ਚੰਗੀ ਗੱਲ ਆ।
ਹਾਂਜੀ, ਉਦੋਂ ਮੈਂ ਪਹਿਲੀ ਟੀਕਾ ਤਰਾਇਆ, ਕਹਿੰਦਾ ਕਿਹੜਾ ਤਰਾਉਣਾ? ਮੈਂ ਕਿਹਾ ਜਿਹੜਾ ਮਰਜ਼ੀ ਜਿਹੜਾ ਮਰਜ਼ੀ ਟੀਕੇ ਬਹੁਤ ਵਧੀਆ।
ਹਾਂ
ਮੈਂ ਕੀ ਕਾਰਨ?
ਹਾਂ
ਕਹਿੰਦਾ ਸੁਲਤਾਨ ਦਾ ਇਹ ਤੋਂ ਬਾਅਦ ਨਾਂ ਬਹੁਤ ਚੱਲਦਾ। ਮੈਂ ਕਿਹਾ ਤੂੰ ਇਹੀ ਦੱਸ ਦੇ ਯਾਰ। ਕਹਿੰਦਾ ਯਾਰ ਕੱਟੀ ਦੇ ਟੀਕਾ ਤੇਰੇ ਕਹਿੰਦਾ ਤੇਰੀ ਨਸਲ ਪੈਦਾ ਹੋ ਜੂਗੀ।
ਹਾਂ।
ਫਿਰ ਮੈਂ ਕਿਹਾ ਤੂੰ ਇਹੀ ਦੱਸ ਦੇ।
ਹੂੰ।
ਉਸ ਤੋਂ ਬਾਅਦ ਬੀੜ ਤਿਆਰ ਕੀਤੀ ਆਪਾਂ ਇਹ।
ਬਰੀਡ ਤਿਆਰ ਕੀਤੀ ਹਨਾ।
ਹਾਂਜੀ ਹਾਂਜੀ
ਤੇ ਐਂ ਆ ਫਿਰ ਬਈ ਹਨਾ ਬਈ ਘਰੇ ਖੜੀ ਚੀਜ਼ ਵੀ ਸੋਹਣੀ ਲੱਗਦੀ ਹਨਾ।
ਹਾਂਜੀ ਹਾਂਜੀ, ਪੂਰਾ ਜੀ, ਹੁਣ ਸਾਰੇ ਜ਼ੋਰ ਇੱਥੇ ਲਾਈਦਾ ਸਾਰਿਆਂ ਦਾ ਜੀ।
ਹਾਂ, ਤੇ ਫਿਰ ਇਹ ਹੁਣ ਆਪ ਕਿਹੜੇ ਸੀਮਨ ਦੀ ਬਾਈ?
ਹਾਂ, ਆਹ ਬਾਈ ਦਰੋਨਾ ਦੀ ਇਹ।
ਦਰੋਨਾ ਦੀ।
ਹਾਂਜੀ,
ਠੀਕ ਆ।
ਤੇ ਹੁਣ ਬਾਈ ਇਹਦੇ ਜਿਹੜਾ ਗਾਂਹ ਵਾਲਾ ਸੀਮਨ ਲੱਗਿਆ ਉਹ ਦਾਰੇ ਦਾ।
ਇਹ ਦਾਰੇ ਦਾ ਵੀਰੇ। ਹਾਂਜੀ ਹਾਂਜੀ।
ਠੀਕ ਆ। ਕਿਉਂ ਬਾਈ ਮਿੱਤਰੋ, ਕਾਪੀ ਪੈਨ ਚੱਕ ਲਿਓ ਤੇ ਕੱਲੀ ਕੱਲੀ ਡਿਟੇਲ ਲੈ ਲਿਓ। ਗਾਂ ਤਿੰਨਾਂ ਚਾਰਾਂ ਪੀੜ੍ਹੀਆਂ ਦੀ ਬਾਈ ਨੇ ਇਸ ਝੋਟੀ ਜਿਹੜੀ ਡਿਟੇਲ ਪੂਰੀ ਤੁਹਾਨੂੰ ਜਾਣਕਾਰੀ ਦੇਤੀ ਆ। ਕਿੰਨਾ ਕੁ ਚਿਰ ਹੁਣ ਇਹਦੇ ਰਹਿੰਦਾ ਸੂਣ ਦੇ ਵਿੱਚ ਹੀ?
ਇਹ ਤਾਂ ਫਿਰ ਪੰਦਰਾਂ ਤਰੀਕ ਦਿਨ ਪੂਰੇ।
ਪੰਦਰਾਂ ਤਰੀਕ ਨੂੰ ਦਿਨ ਪੂਰੇ।
ਹਾਂਜੀ
ਉੱਤੇ ਵੀ ਲੈ ਜੂ ਕਿਉਂਕਿ ਮੱਝ ਸੌਖੀ ਬੜੀ ਹਨਾ।
ਹਾਂਜੀ, ਗਰਮ ਹਾਂ ਉੱਤੇ ਵੀ ਲੈ ਸਕਦੀ ਹੈ, ਗਰਮੀ ਪਹਿਲਾਂ ਵੀ ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ, ਜੇ ਸਾ ਮੈਨੂੰ ਤਾਂ ਲੱਗਦਾ ਵੱਧ ਲੈ ਜੂਗੀ।
ਹੂੰ, ਹਾਂ ਸਹੀ ਗੱਲ, ਹਾਂ ਸਹੀ ਆ।
ਹਾਂਜੀ
ਤੇ ਆਰਡਰ ਉਡਰ ਕੁਆਲਿਟੀ ਬਾਈ ਕਿਵੇਂ ਆ, ਮਾੜੀ ਦਿਖਾ, ਠੰਡੀ ਸੀਲ ਆ, ਆਰਡਰ ਕੁਆਲਿਟੀ ਹਨਾ।
ਹਾਂਜੀ ਹਾਂਜੀ, ਪੂਰੀ ਵਧੀਆ ਦੀ ਮਾਂ ਵੀ ਆ, ਪਰ ਪਿੰਡ ਕੱਟੀ ਤੇ ਚੋਈ ਚਾਈ ਹੈ। ਲੈ ਕੋਈ ਚੱਕਰ ਨਹੀਂ ਵੀਰੇ।
ਹਾਂ, ਕੋਈ ਚੱਕਰ ਨਹੀਂ।
ਹਾਂ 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 ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਜਿਵੇਂ ਪਹਿਲਣ ਸੀ ਥਣ ਥੁਣ ਬਹੁਤ ਲੰਮਾ ਲੱਗਿਆ ਹਨਾ ਬਾਈ।
ਲੈ
ਹਾਂ, ਤੇ ਆਹ ਦਰਸ਼ਕੋ, ਆਪਾਂ ਜੇ ਆਪਾਂ ਤੁਹਾਨੂੰ ਦਿਖਾਈਏ ਨਾ ਝੋਟੀ ਦਾ ਜਿਹੜਾ ਲੇਵਾ ਵਾ, ਨੇੜੋਂ ਹੋ ਕੇ ਦਿਖਾਉਂਦੇ ਆ, ਥਣਾਂ ਹੀ ਗਿੱਠ ਗਿੱਠ ਤੇ ਪਏ ਆ ਚਾਰੇ, ਇੱਕੋ ਜੀ ਵਿੱਥ ਆ ਚਾਰੇ ਥਣਾਂ ਦੇ ਵਿੱਚ, ਜਾਣੀ ਦੀ ਕਹਿ ਸਕਦੇ ਆ ਕੋਈ ਉੱਨੀ ਇੱਕੀ ਦਾ ਹੀ ਫਰਕ ਹੈ ਨਹੀਂ।
ਕੋਈ
ਬਹੁਤ ਚੰਗਾ ਲੇਵਾ ਲੱਗਿਆ ਝੋਟੀ ਨੂੰ, ਤਿਆਰ ਸੋਹਣੀ ਹੋਊਗੀ ਜਾਣੀ ਦੀ। ਬਾਕੀ ਸਾਂਭ ਵਾਲੇ ਬੰਦੇ ਕੋਲੇ ਜਾਵੜੀ ਤਾਂ।
ਬਾਕੀ ਬਾਕੀ ਵੀਰੇ ਆਪਾਂ ਕੱਟੇ ਬਿਨਾਂ ਕੱਟੇ ਤੋਂ ਚੋਈਆਂ ਸਾਰੀਆਂ, ਇਹਦੀ ਮਾਂ ਵੀ, ਇਹ ਵੀ, ਨਾਨੀ ਵੀ ਇਹਦੀ, ਕੱਟਾ ਛੱਡੇ ਨਹੀਂ ਆਪਾਂ ਪਹਿਲਾਂ।
ਅੱਛਾ, ਹਾਂ, ਤੇ ਚਲੋ ਵਧੀਆ ਸਾਊ ਬਰੀਡ ਹੀ ਬਾਈ ਚਾਹੀਦੀ ਹੁੰਦੀ ਹੈ ਨਾ ਆਮ ਘਰਾਂ ਦੇ ਵਿੱਚ ਚੋਣ ਲਈ।
ਹਾਂਜੀ ਹਾਂਜੀ, ਪੂਰੀ ਚੰਗੀ ਐ, ਕੋਈ ਚੱਕਰ ਨਹੀਂ। ਲੈ ਕਿਵੇਂ ਮਰਜ਼ੀ ਹੱਥ ਫੇਰੀ ਚੱਲ।
ਹੂੰ ਹੂੰ ਤੇ ਆਈ ਆ ਜੇ ਆਪਾਂ ਪਸ਼ੂਆਂ 'ਚ ਵੜਨਾ ਨਹੀਂ ਬਾਈ, ਪਸ਼ੂ ਤਾਂ ਟੱਪਣਗੇ ਜੇ ਸਾਰੀ ਜਿਹੜੀ ਸਾਂਭ ਵੀ ਹੁਣ ਤੁਹਾਡੀ ਦੱਸੀ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ, ਸ਼ੌਂਕ ਨਹੀਂ ਜੀ ਕੁਛ ਵੀ ਕਰ ਸਕਦੇ ਆਪਾਂ, ਸ਼ੌਂਕ ਹੀ ਆ, ਸ਼ੌਂਕ ਦੇ ਬਿਨਾਂ ਤਾਂ ਕੁਛ ਵੀ ਨਹੀਂ ਹੁੰਦਾ।
ਹਾਂ, ਸ਼ੌਂਕ ਹੀ ਆ, ਸਹੀ ਗੱਲ ਆ, ਸ਼ੌਂਕ ਨਾਲ ਹੀ ਫੇਰ ਹੀ ਬਾਈ ਇਹ ਵੀ ਵਫਾ ਕਰਦੇ ਹਨਾ।
ਹਾਂਜੀ ਹਾਂ, ਹੁਣ ਜਦੋਂ ਆਈਦਾ ਹੈਗਾ ਉੱਠ ਕੇ ਖੜੀਆਂ ਹੋਣਾ ਵੀ ਦਾਣਾ ਪਾਉਣਗੀਆਂ।
ਚਲੋ ਮਹਾਰਾਜ ਨੇ। ਹੂੰ,
ਇਹ ਪੌਣੇ ਦੋ ਸਾਲ ਦੁੱਧ ਦਿੱਤਾ ਇਹਨੇ ਨਾਨੀ ਇਹਦੀ ਨੇ।
ਠੀਕ ਆ।
ਹਾਂ
ਇੰਨਾ ਲੰਮਾ ਸਮਾਂ ਤਾਂ ਗਾਈਆਂ ਹੀ ਦਿੰਦੀਆਂ।
ਨਹੀਂ ਦੇ ਦੇ ਭਾਈ, ਇਹ ਫਿਰ ਬੰਨ ਕਰਨ ਤੋਂ ਥੋੜੀ ਲੇਟ ਹੋ ਗਈ।
ਅੱਛਾ, ਠੀਕ ਆ।
ਹਾਂ, ਖਰਾਕ ਦੇਈ ਗਈ, ਕੋਈ ਚੱਕਰ ਨਹੀਂ। ਫੇਰ ਵੀ ਅਸੀਂ ਦੋ ਕਿਲੋ ਦੁੱਧ ਨਹੀਂ ਛੱਡਿਆ ਇਹਨੇ। ਹਾਂ, ਅੱਠ ਮਹੀਨੇ ਗੱਭਣ ਹੋ ਕੇ ਫੇਰ ਵੀ ਦਿੱਤਾ ਇਹਨੇ।
ਅੱਛਾ, ਆਏ ਨੀ ਵੀ ਜਾਣੀ ਦੀ ਭੱਜ ਗਈ ਸੀਗੀ। ਹਾਂ, ਵੀ ਉਹੀ ਖੂਨ ਫਿਰ ਇਹ ਚ ਆ।
ਹਾਂ ਹਾਂ, ਉਹੀ ਬੜਾ ਡੇਨਾ ਜਿਹਾ।
ਹਾਂ, ਉਹੀ ਬਲੱਡ ਇਦਾਂ ਚ ਹਨਾ।
ਹਾਂ ਹਾਂ, ਇਹ
ਤੇ ਬਾਈ ਇਹ ਸੰਭੀ ਸੁੰਭੀ ਜ਼ਿਆਦਾ ਜਾਂ ਉਮਰ ਚ ਥੋੜੀ ਜਿਹੀ ਵੱਡੀ ਹੋ ਕੇ ਬਣੀ, ਕਿਵੇਂ ਆ ਇਹ?
ਨਹੀਂ ਨਹੀਂ ਬਈ, ਸਮੇਂ ਸੂਏ ਪਾਪਾ ਖਰਾਕ ਤੇ ਹੀ ਆ ਬਾਈ। ਇਹ ਪੌਣੇ ਤਿੰਨਾਂ ਸਾਲਾਂ ਦੀ, ਤਿੰਨਾਂ ਸਾਲਾਂ ਦੀ ਹੋਣ ਵਾਲੀ ਆ। ਇਹ ਨੌਵੇਂ ਮਹੀਨੇ ਪੰਜ ਤਰੀਕ ਨੂੰ ਤਿੰਨਾਂ ਸਾਲਾਂ ਦੀ ਹੋ ਜਾਣਾ।
ਨੌਵੇਂ ਮਹੀਨੇ ਦੀ ਪੰਜ ਤਰੀਕ ਨੂੰ ਆ ਝੋਟੀ ਨੇ ਇਹ ਤਿੰਨਾਂ ਸਾਲਾਂ ਦੀ ਹੋਣਾ।
ਹਾਂ, ਤਿੰਨਾਂ ਸਾਲਾਂ ਦੀ ਹੋ ਜਾਣਾ ਬਈ।
ਠੀਕ ਆ, ਸਾਂਭ ਵੀ ਜ਼ਿਆਦਾ ਜਾਣੀ ਦੀ।
ਹਾਂਜੀ ਹਾਂਜੀ ਹਾਂਜੀ, ਸਮਾਂ ਵਾਲੀ।
ਹਾਂ, ਮੁੱਲ ਵੀਰੇ ਫਿਰ ਆਪਾਂ ਕੀ ਕਰਦੇ ਆ ਕਰਮਾਂ ਵਾਲੀ ਦਾ?
ਇਹਦਾ ਬਈ ਇੱਕ ਪੈਂਹਠ।
ਠੀਕ ਆ ਜੀ।
ਹਾਂਜੀ, ਬਾਕੀ ਜਿਹਨੂੰ ਜਾਣਕਾਰੀ ਆ ਪਸ਼ੂਆਂ ਦੀ ਉਹ ਤਾਂ ਮੁੱਲ ਲਾ ਦੂਗਾ, ਜਿਹਨੂੰ ਪਤਾ ਨਹੀਂ ਉਹਨਾਂ ਕੀ ਲਾਉਣਾ।
ਹਾਂ ਸਹੀ ਆ, ਸੀਮਨਾਂ ਦੀ ਜਾਣਕਾਰੀ ਜਿਹਨੂੰ।
ਹਾਂਜੀ ਹਾਂ, ਜਿਹਨੂੰ ਬਰੀਡ ਬਾਰੇ ਪਤਾ ਵਾ ਉਹ ਤਾਂ ਸ਼ੌਂਕੀ ਬੰਦਾ ਖਰੀਦ ਲੈਂਦਾ।
ਹਾਂ, ਕਿਉਂਕਿ ਹੂੰ
ਹਾਂਜੀ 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 ਹਾਂਜੀ।
ਹੂੰ ਨਹੀਂ ਬਾਕੀ ਸੰਭੀ ਸੁੰਭੀ ਬਾਈ ਬਹੁਤ ਚੰਗੀ ਆ। ਹਾਂਜੀ, ਤੇ ਬਾਈ ਆਪਣਾ ਫੋਨ ਨੰਬਰ, ਪਿੰਡ ਦਾ ਨਾਂ ਤੇ ਲੋਕੇਸ਼ਨ ਸਾਰਾ ਕੁਝ ਦੱਸ ਦਿਓ।
ਫੋਨ ਨੰਬਰ ਚੁਰਾਨਵੇਂ ਛੇ ਚੁਤਾਲੀ ਜ਼ੀਰੋ ਬਵੰਜਾ ਬਾਰਾਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਦਸ਼ਮੇਸ਼ ਵਾਲੇ ਕੋਲੇ ਆਪਣੀ ਸੜਕ ਉਧਰ ਘਰ ਆ, ਕੁੜੀਆਂ ਕੋਲੇ ਬਾਜੀ, ਬਾਹਰ ਬਾਹਰ ਘਰ ਆ ਜਾਂਦਾ ਆਪਣਾ।
ਠੀਕ ਹੈ ਜੀ, ਪਿੰਡ ਤੇ ਜ਼ਿਲ੍ਹਾ ਨਾਂ ਤੁਹਾਡਾ ਜੀ?
ਪਿੰਡ ਦੌਧਰਾ, ਜ਼ਿਲ੍ਹਾ ਮੋਗਾ, ਨਾਂ ਕੀਪਾ।
ਹਾਂਜੀ ਹਾਂਜੀ, ਕੀਪਾ।
ਹਾਂ।
ਠੀਕ ਹੈ ਮਿੱਤਰੋ, ਕਰ ਲਿਓ ਬਾਈ ਹੁਣਾਂ ਨੂੰ ਫੋਨ, ਸੰਪਰਕ ਕਰ ਲਿਓ। ਤੇ ਜਾਣੀ ਦੀ ਜਿਹਨੇ ਬਰੀਡ ਵੀ ਬਣਾਉਣੀ ਹੈ ਤੇ ਦੁੱਧ ਪੱਖੋਂ ਵੀ ਜਾਣੀ ਚੰਗੀ ਹੋਈ ਨਿਕਲੂ ਝੋਟੀ। ਬਾਕੀ ਤੁਸੀਂ ਜਿਹੜੀ ਨਿਰਖ ਪਰਖ ਆ ਬਾਈ ਹੁਣਾਂ ਦੇ ਘਰੇ ਆ ਕੇ ਤੁਸੀਂ ਆਪ ਕਰਨੀ ਆ। ਤੇ ਬਾਕੀ ਕਿਸੇ ਗੱਲੋਂ ਕੋਈ ਕਮੀ ਪੇਸ਼ੀ ਤਾਂ ਲੱਗਦੀ ਨਹੀਂ ਝੋਟੀ ਦੇ ਵਿੱਚ, ਤੇ ਬਹੁਤ ਹੀ ਚੰਗੀ ਬਾਈ ਹੁਣਾਂ ਦੀ ਸਾਂਭ ਆ।
ਹਾਂ।
ਨਹੀਂ, ਪੂਰੀ ਡਿਟੇਲ ਲਿਖੀ ਬਾਈ ਉਹਨਾਂ ਦੀ।
ਹਾਂ।
ਬਾਕੀ ਜਿਹੜਾ ਬੰਦਾ ਦੰਦਾਂ ਦਾ ਨਿਰਖ ਪਰਖ ਕਰ ਸਕਦਾ, ਉਹ ਆਪਦਾ ਭਰਾ ਦੀ ਬੇਸ਼ੱਕ ਦੀ ਚੈੱਕ ਕਰਕੇ ਤੇ ਲੈ ਜੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਇੱਕ ਆਮ ਜੇ ਘਰਾਂ ਦੀ ਐਂ ਦੱਸਿਓ ਵੀ ਸਾਂਭ ਕਿਵੇਂ ਲੱਗੀ। ਫਿਰ ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।